ਹਾਂਜੀ ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਸਾਰੇ ਪੰਜਾਬ ਕਬੂਤਰਬਾਜ਼ਾਂ ਨੂੰ ਸਤਿ ਸ੍ਰੀ ਅਕਾਲ। ਤੇ ਬਾਈ ਜੀ, ਆਪਣਾ ਜਿਹੜਾ ਇਕੱਠ ਆ 29 ਤਰੀਕ ਦਾ ਵਾ, ਠੀਕ ਹੈ ਜੀ। 29 ਤਰੀਕ ਦਾ ਇਕੱਠ ਆ। ਹਰ ਕਬੂਤਰਬਾਜ਼, ਜਿੰਨੇ ਵੀ ਕਬੂਤਰਬਾਜ਼ ਪ੍ਰੇਮੀ ਆ, ਕਬੂਤਰਬਾਜ਼ ਜਿਹਦੇ ਨਾਲ ਕਬੂਤਰ ਰੱਖੇ ਆ, ਕਬੂਤਰਬਾਜ਼ ਆ ਜਿਹੜੇ, ਉਹ ਕੁੱਲ ਬੰਦਾ ਦੁਨੀਆ ਦਾ ਸਾਰਾ ਆਪਣਾ ਪਹੁੰਚਣਾ ਚਾਹੀਦਾ। ਤੇ ਨਾਲੇ ਉੱਥੇ 29 ਤਰੀਕ ਨੂੰ ਸਰਕਾਰ ਦਾ ਧੰਨਵਾਦ ਕਰਾਂਗੇ ਆਪਾਂ, ਖੁੱਡੀਆਂ ਸਾਹਿਬ ਦਾ ਧੰਨਵਾਦ ਕਰ ਦਿਆਂਗੇ। ਤੇ ਹੋਰ ਜਿਹੜੇ ਰੂਲ ਆ ਆਪਣੇ ਕਬੂਤਰਬਾਜ਼ੀ ਦੇ ਰੂਲ ਆ, ਤੇ ਉਹਨਾਂ ਨੂੰ ਫੋਲੋ ਕਰਨ ਲਈ ਨਾਲੇ ਬੰਦਿਆਂ ਨੂੰ ਪਤਾ ਲੱਗ ਜੂ ਸਾਰਿਆਂ ਨੂੰ, ਉਸ ਹਿਸਾਬ ਨਾਲ ਬਾਜ਼ੀਆਂ ਕਰਵਾਈਆਂ ਜਾਇਆ ਕਰਨਗੀਆਂ। ਤੇ ਜਿੰਨੇ ਵੀ ਮੇਰੇ ਭਰਾ ਕਬੂਤਰ ਵਾਲੇ ਆ, ਨਿੱਕਾ, ਵੱਡਾ, ਛੋਟਾ, ਸਾਰੇ ਜਣੇ ਪਹੁੰਚਿਓ। ਕੁੱਲ ਸਾਰੇ ਪੰਜਾਬ ਦੇ ਕੋਨਿਆਂ ਤੋਂ ਮੇਰੇ ਭਰਾ ਸਾਰੇ ਪਹੁੰਚੋ। ਤੇ ਸਾਰੇ ਜਿੰਨੇ ਬੰਦਿਆਂ ਨੂੰ ਨਾਲ ਲੈ ਕੇ ਜਿੰਨਾ ਤੋਂ ਵੱਧ ਤੋਂ ਵੱਧ ਆਪਾਂ ਬੰਦਿਆਂ ਦਾ ਧੰਨਵਾਦ ਕਰ ਸਕੀਏ। ਤੇ ਚਲੋ ਆਪਾਂ ਨੂੰ ਆਜ਼ਾਦੀ ਤਾਂ ਮਿਲ ਗਈ ਹੈ, ਤੇ ਚਲੋ ਫਿਰ ਵੀ ਆਪਾਂ ਗਾਂਹ ਵਾਸਤੇ ਆਪਣੇ ਤੇ ਕੋਈ ਦਿੱਕਤ ਨਾ ਆਵੇ, ਤੇ ਵੀ ਇਸ ਕਰਕੇ ਆਪਾਂ ਨਾ ਵੀ ਇਕੱਠ ਕਰਨਾ ਵਾ। ਤੇ ਮੇਰਾ ਵੀਰ ਕੋਈ ਸਾਰੇ ਕੰਮ ਧੰਦੇ ਛੱਡ ਕੇ ਤੇ ਆਪਦਾ 29 ਤਰੀਕ ਨੂੰ ਬਾਈ ਟਾਈਮ ਦੇ ਨਾਲ ਪਹੁੰਚੋ ਸਾਰੇ ਜਣੇ, ਠੀਕ ਹੈ ਜੀ। ਬਾਕੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ।